ਸਤਿ ਸ਼੍ਰੀ ਅਕਾਲ, ਮੈਂ ਹਾਂ ਨੀਰਜ ਬਾਲੀ ਤੇ ਲੈ ਕੇ ਆਇਆ ਤੁਹਾਡੇ ਲਈ ਇੱਕ ਸਪੈਸ਼ਲ ਰਿਪੋਰਟ। ਦਰਅਸਲ ਅੱਜ ਅਸੀਂ ਅਜਿਹੇ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ ਜਿਸ ਨੇ ਸਿੱਖ ਕੌਮ ਦੇ ਦਿਲਾਂ 'ਚ ਡੂੰਘੀ ਠੇਸ ਪਹੁੰਚਾਈ ਹੈ। ਇਹ ਮੁੱਦਾ ਹੈ ਯੂਟਿਊਬਰ Dhruv Rathee ਦੀ ਇੱਕ ਵੀਡੀਓ ਦਾ, ਜਿਸ ਨੂੰ ਲੈ ਕੇ ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਵੀਡੀਓ ਦੇ ਵਿਰੁੱਧ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਾਨਯੋਗ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸਖਤ ਲਹਿਜੇ ਦੇ ਵਿੱਚ ਤਾੜਨਾ ਕੀਤੀ ਸੀ ਅਤੇ ਧ੍ਰੁਵ ਰਾਠੀ ਨੂੰ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਬੰਦੇ ਦਾ ਪੁੱਤ ਬਣ ਕੇ ਹਟਾ ਲੈ ਵੀਡੀਓ। ਅੱਜ ਅਸੀਂ ਇਸ ਵਿਵਾਦ ਦੀ ਡੂੰਘਾਈ 'ਚ ਜਾਵਾਂਗੇ, ਇਹ ਜਾਣਾਂਗੇ ਕਿ ਧ੍ਰੁਵ ਰਾਠੀ ਨੇ ਅਜਿਹਾ ਕੀ ਕਿਹਾ ਸੀ ਜਾਂ ਕੀ ਵਿਖਾਇਆ ਸੀ ਜਿਸ ਨੇ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ। ਆਓ ਝਾਤ ਮਾਰਦੇ ਹਾਂ ਧ੍ਰੁਵ ਰਾਠੀ ਦੀ ਵੀਡੀਓ ਦੇ ਪਿਛੋਕੜ ਬਾਰੇ। ਦਰਅਸਲ ਧ੍ਰੁਵ ਰਾਠੀ, ਜੋ ਇੱਕ ਜਾਣਿਆ ਪਹਿਚਾਣਿਆ ਯੂਟਿਊਬਰ ਹੈ ਅਤੇ ਜਿਸ ਦੇ YouTube ਦੇ ਉੱਤੇ 34 ਮਿਲੀਅਨ ਤੋਂ ਵੱਧ ਸਬਸਕ੍ਰਾਈਬਰ ਨੇ, 18 ਮਈ 2025 ਨੂੰ ਆਪਣੇ YouTube channel ਤੇ ਇੱਕ ਵੀਡੀਓ ਅਪਲੋਡ ਕੀਤੀ ਸੀ ਉਸਨੇ, ਜਿਸ ਦਾ ਸਿਰਲੇਖ ਸੀ "The Sikh Warrior Who Terrified the Mughals: Legends of Banda Singh Bahadur." ਦਰਅਸਲ ਇਹ ਵੀਡੀਓ 24 ਮਿੰਟ ਤੇ 37 ਸਕਿੰਟਾਂ ਦੀ ਸੀ, ਜਿਸ ਵਿੱਚ dhruv rathee ਨੇ ਸਿੱਖ ਇਤਿਹਾਸ ਦੇ ਮਹਾਨ ਯੋਧੇ ਬਾਬਾ ਬੰਦਾ ਸਿੰਘ ਬਹਾਦਰ ਦੀ ਜੀਵਨੀ, ਸਿੱਖ ਗੁਰੂਆਂ ਦੀ ਸ਼ਹਾਦਤ ਅਤੇ ਮੁਗਲਾਂ ਦੇ ਨਾਲ ਸਿੱਖਾਂ ਦੀਆਂ ਜੰਗਾਂ ਦਾ ਜ਼ਿਕਰ ਕੀਤਾ ਸੀ। ਪਰ ਇਸ ਵੀਡੀਓ ਨੂੰ ਲੈ ਕੇ ਸਿੱਖ ਸੰਗਤਾਂ ਅਤੇ ਸਿੱਖ ਸੰਸਥਾਵਾਂ, ਜਿਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਯਾਨੀ DSGMC ਨੇ ਸਖਤ ਇਤਰਾਜ਼ ਜ਼ਾਹਿਰ ਕਰ ਦਿੱਤਾ। SGPC ਦੇ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਕਿ dhruv rathee ਨੇ ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਹੈ ਅਤੇ ਸਿੱਖ ਗੁਰੂ ਸਾਹਿਬਾਨ ਦੀਆਂ ਸ਼ਖਸੀਅਤਾਂ ਨੂੰ ਗਲਤ ਤਰੀਕੇ ਦੇ ਨਾਲ ਦਰਸਾਇਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਇਸ ਵੀਡੀਓ ਨੂੰ ਸਿੱਖ ਰਹਿਤ ਮਰਿਆਦਾ ਦੀ ਉਲੰਘਣਾ ਕਰਾਰ ਦਿੱਤਾ ਸੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸਖਤ ਲਹਿਜ਼ੇ ਦੇ ਵਿੱਚ dhruv rathee ਨੂੰ ਵੀਡੀਓ ਹਟਾਉਣ ਦਾ ਆਦੇਸ਼ ਜਾਰੀ ਕਰ ਦਿੱਤਾ ਸੀ। ਆਖਿਰ ਇਸ ਵੀਡੀਓ 'ਚ ਅਜਿਹਾ ਕੀ ਸੀ ਜਿਸ ਨੇ ਸਿੱਖ ਕੌਮ ਨੂੰ ਇੰਨਾ ਰੋਸ ਦੇ ਵਿੱਚ ਲੈ ਆਂਦਾ? ਆਓ ਇਸ ਤੇ ਝਾਤ ਮਾਰਦੇ ਹਾਂ। ਦਰਅਸਲ ਸਿੱਖ ਧਰਮ ਦੀ ਸਭ ਤੋਂ ਮਹੱਤਵਪੂਰਨ ਮਰਿਆਦਾ ਹੈ ਕਿ ਸ੍ਰੀ ਗੁਰੂ ਸਾਹਿਬਾਨ ਦੀਆਂ ਮਨੁੱਖੀ ਰੂਪ ਦੇ ਵਿੱਚ ਤਸਵੀਰਾਂ ਜਾਂ ਮੂਰਤੀਆਂ ਨਹੀਂ ਬਣਾਈਆਂ ਜਾਂਦੀਆਂ। ਸਿੱਖ ਰਹਿਤ ਮਰਿਆਦਾ ਦੇ ਮੁਤਾਬਿਕ ਗੁਰੂ ਸਾਹਿਬਾਨ ਦੀ ਸ਼ਖਸੀਅਤ ਨੂੰ ਕਿਸੇ ਵੀ ਤਰ੍ਹਾਂ ਦੇ ਮਨੁੱਖੀ ਚਿੱਤਰਨ ਜਾਂ ਵਿਜ਼ੂਅਲ ਮੀਡੀਆ ਰਾਹੀਂ ਨਹੀਂ ਵਿਖਾਇਆ ਜਾ ਸਕਦਾ। ਪਰ dhruv rathee ਨੇ ਆਪਣੀ ਵੀਡੀਓ 'ਚ ਆਰਟੀਫੀਸ਼ੀਅਲ ਇੰਟੈਲੀਜੈਂਸ ਯਾਨੀ ਕਿ AI ਦੀ ਵਰਤੋਂ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ ਹੋਰ ਸਿੱਖ ਸ਼ਖਸੀਅਤਾਂ ਦੀਆਂ ਐਨੀਮੇਟਡ ਤਸਵੀਰਾਂ ਬਣਾਈਆਂ ਅਤੇ ਵਿਖਾਈਆਂ, ਜਨਤਕ ਕੀਤੀਆਂ। ਇਹ ਨਾ ਸਿਰਫ ਸਿੱਖ ਰਹਿਤ ਮਰਿਆਦਾ ਦੀ ਸਿੱਧੀ ਉਲੰਘਣਾ ਸੀ, ਸਗੋਂ ਸਿੱਖ ਕੌਮ ਦੀਆਂ ਧਾਰਮਿਕ ਭਾਵਨਾਵਾਂ ਦੇ ਨਾਲ ਸਿੱਧਾ ਔਰ ਸੌੜਾ ਮਜ਼ਾਕ ਸੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ, ਜੋ ਨਿਰਭਉ ਅਤੇ ਨਿਰਵੈਰ ਦੀ ਮੂਰਤ ਨੇ, ਨੂੰ ਵੀਡੀਓ 'ਚ ਇੱਕ ਬੱਚੇ ਵਾਂਗ ਰੋਂਦੇ ਹੋਏ ਵਿਖਾਇਆ ਗਿਆ। ਇਹ ਦ੍ਰਿਸ਼ ਸਿੱਖ ਸੰਗਤਾਂ ਦੇ ਲਈ ਅਸਹਿਣਸ਼ੀਲ ਸੀ, ਕਿਉਂਕਿ ਇਸ ਨੇ ਸਿੱਖ ਧਰਮ ਦੀ ਚੜ੍ਹਦੀ ਕਲਾ ਤੇ ਨਿਡਰਤਾ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। SGPC ਦੇ ਗੁਰਚਰਨ ਸਿੰਘ ਗਰੇਵਾਲ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਕਿ ਸਿੱਖ ਕੌਮ ਨੂੰ ਆਪਣਾ ਇਤਿਹਾਸ ਸਮਝਣ ਦੇ ਲਈ ਧ੍ਰੁਵ ਰਾਠੀ ਦੇ AI ਯਾਨੀ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਕੋਈ ਲੋੜ ਨਹੀਂ। ਧ੍ਰੁਵ ਰਾਠੀ ਦੀ ਵੀਡੀਓ 'ਚ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹਾਦਤ ਅਤੇ ਬੰਦਾ ਸਿੰਘ ਬਹਾਦਰ ਜੀ ਮਹਾਰਾਜ ਦੀ ਜੀਵਨੀ ਦੇ ਨਾਲ ਸੰਬੰਧਿਤ ਕਈ ਤੱਥਾਂ ਨੂੰ ਗਲਤ ਤਰੀਕੇ ਦੇ ਨਾਲ ਵੀ ਪੇਸ਼ ਕੀਤਾ ਗਿਆ। ਉਦਾਹਰਣ ਵਜੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਿਰਫ ਇੱਕ ਸਿਆਸੀ ਘਟਨਾ ਵਜੋਂ ਦਰਸਾਇਆ ਗਿਆ, ਜਦਕਿ ਇਹ ਸਿੱਖ ਧਰਮ ਦੀ ਇੱਕ ਮਹਾਨ ਘਟਨਾ ਹੈ, ਜਿਸ ਨੇ ਧਰਮ ਦੀ ਰਾਖੀ ਅਤੇ ਮਨੁੱਖੀ ਅਧਿਕਾਰਾਂ ਦੀ ਸੁਰੱਖਿਆ ਦੇ ਲਈ ਬੇਮਿਸਾਲ ਕੁਰਬਾਨੀ ਦਾ ਇੱਕ ਪ੍ਰਤੀਕ ਬਣਾਇਆ। ਇਸੇ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਮਹਾਰਾਜ ਨੂੰ ਵੀਡੀਓ 'ਚ ਰੋਬਿਨ ਹੁੱਡ ਦੇ ਨਾਲ ਉਹਨਾਂ ਦੀ ਤੁਲਨਾ ਕਰ ਦਿੱਤੀ, ਜੋ ਨਾ ਤਾਂ ਸਿਰਫ ਉਹਨਾਂ ਦੀ ਸ਼ਖਸੀਅਤ ਨੂੰ ਘਟੀਆ ਬਣਾਉਂਦੀ ਹੈ, ਸਗੋਂ ਸਿੱਖ ਇਤਿਹਾਸ ਦੀ ਗੰਭੀਰਤਾ ਨੂੰ ਵੀ ਘਟਾਉਂਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਸਿੱਖ ਧਰਮ ਦੇ ਇੱਕ ਮਹਾਨ ਸੈਨਾਨੀ ਸਨ, ਜਿਨ੍ਹਾਂ ਨੇ ਮੁਗਲ ਸਮਾਗਮ ਦੀ ਜੜ ਨੂੰ ਹਿਲਾ ਕੇ ਰੱਖ ਦਿੱਤਾ ਸੀ। ਉਹਨਾਂ ਨੂੰ ਰੋਬਿਨ ਹੁੱਡ ਕਹਿਣਾ, ਜੋ ਇੱਕ ਕਾਲਪਨਿਕ ਅਤੇ ਪੱਛਮੀ ਸੰਸਕ੍ਰਿਤੀ ਦਾ ਪਾਤਰ ਹੈ, ਸਿੱਖ ਕੌਮ ਦੇ ਸੰਘਰਸ਼ ਅਤੇ ਕੁਰਬਾਨੀਆਂ ਦਾ ਇੱਕ ਸੌੜਾ ਮਜ਼ਾਕ ਉਡਾਉਣ ਦੇ ਬਰਾਬਰ ਹੈ। SGPC ਅਤੇ ਹੋਰ ਸਿੱਖ ਸੰਸਥਾਵਾਂ ਨੇ ਇਸ ਤੁਲਨਾ ਨੂੰ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਤੇ ਸਿੱਧਾ ਹਮਲਾ ਸਾਫ਼ ਤੌਰ ਤੇ ਕਰਾਰ ਦਿੱਤਾ ਹੈ। ਵੀਡੀਓ 'ਚ ਧ੍ਰੁਵ ਰਾਠੀ ਨੇ ਸਿੱਖ ਗੁਰੂ ਸਾਹਿਬਾਨ ਦੇ ਨਾਮਾਂ ਨੂੰ ਬਿਨਾਂ ਸਤਿਕਾਰ ਅਤੇ ਸੰਬੋਧਨ ਜਿਵੇਂ ਕਿ ਜੀ ਜਾਂ ਸਾਹਿਬ ਦੇ ਵਰਤਿਆ ਹੈ, ਔਰ ਸਿੱਖ ਧਰਮ 'ਚ ਗੁਰੂ ਸਾਹਿਬਾਨ ਦੇ ਨਾਮ ਦੇ ਨਾਲ ਸਤਿਕਾਰ ਵਜੋਂ ਜੀ ਜਾਂ ਸਾਹਿਬ ਜ਼ਰੂਰ ਵਰਤਿਆ ਜਾਂਦਾ ਹੈ। ਇਸ ਦੀ ਬਜਾਏ ਧ੍ਰੁਵ ਰਾਠੀ ਨੇ ਗੁਰੂ ਸਾਹਿਬਾਨ ਦੇ ਨਾਮਾਂ ਨੂੰ ਆਮ ਵਿਅਕਤੀਆਂ ਦੀ ਤਰ੍ਹਾਂ ਵਰਤਿਆ, ਜੋ ਸਾਡੇ ਲਈ ਅਸਵੀਕਾਰਯੋਗ ਸੀ। ਇਹ ਸਿੱਖ ਧਰਮ ਦੀਆਂ ਮੁੱਲਾਂ ਦੀ ਅਣਦੇਖੀ ਅਤੇ ਸਾਫ਼ ਤੌਰ ਤੇ, ਸਿੱਧੇ ਤੌਰ ਤੇ ਇੱਕ ਅਪਮਾਨ ਹੈ। ਧ੍ਰੁਵ ਰਾਠੀ ਦੀ ਵੀਡੀਓ 'ਚ ਉਸ ਨੇ ਆਪਣੇ AI master class ਦਾ ਵੀ ਪ੍ਰਚਾਰ ਕਰ ਦਿੱਤਾ। ਸਿੱਖ ਸੰਗਤ ਨੇ ਇਸ ਨੂੰ ਸਿੱਖ ਇਤਿਹਾਸ ਨੂੰ ਵਪਾਰਕ ਮਨੋਰਥਾਂ ਦੇ ਲਈ ਵਰਤਣ ਦੀ ਇੱਕ ਕੋਸ਼ਿਸ਼ ਵੀ ਦੱਸ ਦਿੱਤਾ, ਜੋ ਕਿ ਹੈ ਵੀ। ਇੱਕ ਸਿੱਖ ਯੂਜ਼ਰ ਗਗਨਦੀਪ ਸਿੰਘ ਨੇ ਟਵਿੱਟਰ ਤੇ ਲਿਖਿਆ ਹੈ ਕਿ ਧ੍ਰੁਵ, ਸਿੱਖ ਗੁਰੂਆਂ ਨੂੰ ਆਪਣੇ ਵਪਾਰਕ ਲਾਭ ਲਈ ਨਾ ਵਰਤੋ। ਇਹ ਸਪਸ਼ਟ ਸੀ ਕਿ ਧ੍ਰੁਵ ਨੇ ਸਿੱਖ ਇਤਿਹਾਸ ਦੀ ਸੰਵੇਦਨਸ਼ੀਲਤਾ ਨੂੰ ਸਮਝਣ ਦੀ ਬਜਾਏ ਇਸ ਨੂੰ ਆਪਣੇ YouTube views ਅਤੇ ਕਮਾਈ ਵਧਾਉਣ ਦੇ ਸਾਧਨ ਦੇ ਵਜੋਂ ਵਰਤਣ ਦੀ ਕੋਸ਼ਿਸ਼ ਕੀਤੀ ਹੈ। ਧ੍ਰੁਵ ਰਾਠੀ ਦੀ ਵੀਡੀਓ ਦੇ ਵਿਰੁੱਧ ਸਿੱਖ ਸੰਗਠਨ ਨੇ ਸੋਸ਼ਲ ਮੀਡੀਆ ਤੇ ਆਪਣਾ ਸਪਸ਼ਟ ਤੌਰ ਤੇ ਗੁੱਸਾ ਜ਼ਾਹਿਰ ਕੀਤਾ, ਜੋ ਕਿ ਬਣਦਾ ਵੀ ਸੀ। ਟਵਿੱਟਰ ਤੇ ਕਈ ਯੂਜ਼ਰਸ ਨੇ ਧ੍ਰੁਵ ਨੂੰ ਸਿੱਖ ਇਤਿਹਾਸ ਦੀ ਬੇਅਦਬੀ ਕਰਨ ਦਾ ਦੋਸ਼ੀ ਠਹਿਰਾ ਦਿੱਤਾ। ਇੱਕ ਯੂਜ਼ਰ ਪੰਜਾਬ ਮਾਨ ਦੇ ਨੇ ਉਸਨੇ ਲਿਖਿਆ ਹੈ ਕਿ ਧ੍ਰੁਵ ਰਾਠੀ ਨੇ ਸਿੱਖੀ ਦਾ ਅਪਮਾਨ ਕੀਤਾ ਹੈ, ਉਸ ਨੂੰ ਵੀਡੀਓ ਹਟਾਉਣੀ ਚਾਹੀਦੀ ਹੈ ਅਤੇ ਸ਼੍ਰੀ ਦਰਬਾਰ ਸਾਹਿਬ 'ਚ ਜਾ ਕੇ ਮਾਫੀ ਮੰਗਣੀ ਚਾਹੀਦੀ ਹੈ। ਇਸੇ ਤਰ੍ਹਾਂ ਪੰਜਾਬ ਦੇ ਭਾਜਪਾ ਆਗੂ ਪ੍ਰਿਤਪਾਲ ਸਿੰਘ ਬੱਲੀਆਵਾਲ ਨੇ ਧ੍ਰੁਵ ਨੂੰ ਸਿੱਖ ਇਤਿਹਾਸ ਨੂੰ ਤੋੜ ਮਰੋੜਨ ਅਤੇ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਸਾਫ਼ ਤੌਰ ਤੇ ਦੋਸ਼ ਵੀ ਲਗਾਇਆ ਹੈ।
SGPC ਅਤੇ DSGMC ਨੇ ਸਰਕਾਰ ਨੂੰ Dhruv Rathee ਦੇ ਵਿਰੁੱਧ ਸਖਤ ਕਾਰਵਾਈ ਕਰਨ ਦੀ ਮੰਗ ਵੀ ਕਰ ਦਿੱਤੀ ਹੈ। SGPC ਨੇ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਹੈ ਕਿ Dhruv Rathee ਨੂੰ ਸਿੱਖ ਇਤਿਹਾਸ ਤੇ ਬੋਲਣ ਦਾ ਕੋਈ ਹੱਕ ਨਹੀਂ, ਜਦੋਂ ਉਹ ਸਾਡੀਆਂ ਮਰਿਆਦਾਵਾਂ ਅਤੇ ਸੰਵੇਦਨਸ਼ੀਲਤਾ ਨੂੰ ਨਹੀਂ ਸਮਝਦਾ। ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਨੇ ਵੀਡੀਓ ਨੂੰ ਹਟਾਉਣ ਅਤੇ ਸਾਰੇ ਕੰਟੈਂਟ ਕ੍ਰੀਏਟਰਸ ਨੂੰ ਧਾਰਮਿਕ ਮੁੱਦਿਆਂ ਤੇ ਸੰਵੇਦਨਸ਼ੀਲਤਾ ਵਰਤਣ ਦੀ ਅਪੀਲ ਵੀ ਕੀਤੀ ਹੈ। ਉਹ ਸਭ ਤੋਂ ਸਖਤ, ਜੀ ਹਾਂ, ਸਭ ਤੋਂ ਸਖਤ ਪ੍ਰਤੀਕਰਮ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ। ਉਹਨਾਂ ਨੇ ਧਰੁਵ ਨੂੰ ਸਪਸ਼ਟ ਸ਼ਬਦਾਂ 'ਚ ਕਿਹਾ ਸੀ, "ਤੁਸੀਂ ਸਿੱਖ ਗੁਰੂ ਸਾਹਿਬਾਨ ਦੀ ਬੇਅਦਬੀ ਕੀਤੀ ਹੈ, ਤੁਰੰਤ ਵੀਡੀਓ ਹਟਾਓ, ਨਹੀਂ ਤਾਂ ਸਿੱਖ ਸੰਗਤ ਇਸ ਦਾ ਜਵਾਬ ਦੇਵੇਗੀ।" ਜਥੇਦਾਰ ਸਾਹਿਬ ਨੇ ਇਸ ਹੁਕਮ ਤੋਂ ਬਾਅਦ ਧਰੁਵ ਨੇ 19 ਮਈ 2025 ਨੂੰ ਸਵੇਰੇ 4:30 ਵਜੇ ਵੀਡੀਓ ਨੂੰ ਪ੍ਰਾਈਵੇਟ ਕਰ ਦਿੱਤਾ। ਉਸਨੇ ਇਸ ਵੀਡੀਓ ਨੂੰ ਆਪਣੇ YouTube channel ਤੋਂ ਇੱਕ ਤਰ੍ਹਾਂ ਦੇ ਨਾਲ ਹਟਾ ਲਿਆ। ਵਿਵਾਦ ਵਧਣ ਤੋਂ ਬਾਅਦ dhruv Rathee ਨੇ ਆਪਣੇ Instagram story ਤੇ ਇੱਕ ਪੋਲ ਵੀ ਸ਼ੁਰੂ ਕਰ ਦਿੱਤਾ, ਜਿਸ 'ਚ ਉਸਨੇ ਸਿੱਖ ਸੰਗਤ ਤੋਂ ਪੁੱਛਿਆ ਕਿ ਕੀ ਉਸ ਨੂੰ ਵੀਡੀਓ ਹਟਾਉਣੀ ਚਾਹੀਦੀ ਹੈ ਜਾਂ ਕੁਝ ਹਿੱਸਿਆਂ ਨੂੰ ਬਲਰ ਕਰ ਦੇਣਾ ਚਾਹੀਦਾ ਹੈ। ਉਸਨੇ ਇਹ ਵੀ ਕਿਹਾ ਕਿ AI ਬਿਨਾਂ ਅਜਿਹੀ ਵੀਡੀਓ ਬਣਾਉਣੀ ਸੰਭਵ ਹੀ ਨਹੀਂ ਹੈ। ਪਰ ਇਸ ਜਵਾਬ ਨੇ ਸਿੱਖ ਸੰਗਤਾਂ ਦੇ ਗੁੱਸੇ ਨੂੰ ਹੋਰ ਜ਼ਿਆਦਾ ਵਧਾ ਦਿੱਤਾ। ਧਰੁਵ ਦਾ ਇਹ ਕਹਿਣਾ ਕਿ AI ਬਿਨਾਂ ਵੀਡੀਓ ਨਹੀਂ ਬਣ ਸਕਦੀ, ਸਿੱਖ ਕੌਮ ਦੇ ਲਈ ਅਪਮਾਨਜਨਕ ਸੀ, ਕਿਉਂਕਿ ਇਸ ਨੇ ਸਿੱਖ ਇਤਿਹਾਸ ਦੀ ਪਵਿੱਤਰਤਾ ਅਤੇ ਸੰਵੇਦਨਸ਼ੀਲਤਾ ਨੂੰ ਨਜ਼ਰਅੰਦਾਜ਼ ਕੀਤਾ। ਉਸ ਦਾ ਪੋਲ ਸ਼ੁਰੂ ਕਰਨਾ ਵੀ ਇੱਕ ਮਜ਼ਾਕ ਵਰਗਾ ਸੀ, ਕਿਉਂਕਿ ਸਿੱਖ ਰਹਿਤ ਮਰਿਆਦਾ ਤੇ ਕੋਈ VOTING ਹੁੰਦੀ ਹੀ ਨਹੀਂ ਹੈ। ਸਿੱਖ ਸੰਗਤਾਂ ਨੇ ਇਸ ਨੂੰ ਧਰੁਵ ਦੀ ਬੇਸ਼ਰਮੀ ਅਤੇ ਅਹੰਕਾਰ ਦਾ ਪ੍ਰਤੀਕ ਵੀ ਮੰਨਿਆ ਹੈ। ਸਿੱਖ ਸੰਗਤ ਅਤੇ ਸੰਸਥਾਵਾਂ ਨੇ ਸਪਸ਼ਟ ਮੰਗ ਕੀਤੀ ਕਿ dhruv Rathee ਨੂੰ ਨਾ ਸਿਰਫ ਵੀਡੀਓ ਹਟਾਉਣੀ ਚਾਹੀਦੀ ਹੈ, ਸਗੋਂ ਸਿੱਖ ਕੌਮ ਤੋਂ ਸਾਰਵਜਨਿਕ ਤੌਰ ਤੇ ਮਾਫੀ ਵੀ ਮੰਗਣੀ ਚਾਹੀਦੀ ਹੈ। SGPC ਅਤੇ DSGMC ਨੇ ਸਰਕਾਰ ਨੂੰ ਧਰੁਵ ਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਵੀ ਕੀਤੀ ਹੈ, ਕਿਉਂਕਿ ਉਸ ਦੀ ਵੀਡੀਓ ਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਅਤੇ ਸਮਾਜਿਕ ਸਦਭਾਵਨਾ ਨੂੰ ਖਤਰੇ 'ਚ ਵੀ ਪਾਇਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸਿੱਖ ਸੰਗਤ ਨੂੰ ਅਪੀਲ ਵੀ ਕੀਤੀ ਹੈ ਕਿ ਉਹ ਸ਼ਾਂਤੀ ਦੇ ਨਾਲ ਆਪਣੇ ਹੱਕਾਂ ਦੀ ਰਾਖੀ ਕਰਨ ਅਤੇ ਅਜਿਹੇ ਮੁੱਦਿਆਂ ਤੇ ਇਕਜੁੱਟਤਾ ਵਿਖਾਉਣ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਿੱਖ ਇਤਿਹਾਸ ਅਤੇ ਗੁਰੂ ਸਾਹਿਬਾਨ ਦੀ ਸ਼ਖਸੀਅਤ ਦੇ ਨਾਲ ਖਿਲਵਾੜ ਕਰਨ ਵਾਲਿਆਂ ਨੂੰ ਕਦੇ ਵੀ ਮੁਆਫ ਨਹੀਂ ਕੀਤਾ ਜਾਵੇਗਾ, ਕਦੇ ਨਹੀਂ ਬਖਸ਼ਿਆ ਜਾਵੇਗਾ। Dhruv Rathee ਦੀ ਵੀਡੀਓ ਨੇ ਸਿੱਖ ਕੌਮ ਦੇ ਦਿਲਾਂ 'ਚ ਡੂੰਘੀ ਠੇਸ ਪਹੁੰਚਾਈ ਹੈ। ਉਸ ਨੇ ਨਾ ਸਿਰਫ ਸਿੱਖ ਰਹਿਤ ਮਰਿਆਦਾ ਦੀ ਉਲੰਘਣਾ ਕੀਤੀ, ਸਗੋਂ ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਅਤੇ ਗੁਰੂ ਸਾਹਿਬਾਨ ਦੀ ਸ਼ਖਸੀਅਤ ਨੂੰ ਗਲਤ ਤਰੀਕੇ ਦੇ ਨਾਲ ਵੀ ਪੇਸ਼ ਕਰਕੇ ਸਿੱਖ ਸੰਗਤ ਦੀਆਂ ਭਾਵਨਾਵਾਂ ਨੂੰ ਆਹਤ ਕੀਤਾ ਹੈ। ਸਿੱਖ ਕੌਮ ਇੱਕ ਅਜਿਹੀ ਕੌਮ ਹੈ ਜਿਸ ਨੇ ਸਦਾ ਸੱਚ ਅਤੇ ਇਨਸਾਫ ਦੇ ਲਈ ਲੜਾਈ ਲੜੀ ਹੈ। ਅਜਿਹੇ 'ਚ ਧਰੁਵ ਵਰਗੇ ਵਿਅਕਤੀਆਂ ਨੂੰ ਸਿੱਖ ਇਤਿਹਾਸ ਤੇ ਬੋਲਣ ਤੋਂ ਪਹਿਲਾਂ 100 ਵਾਰ ਸੋਚਣਾ ਚਾਹੀਦਾ ਹੈ, 100 ਵਾਰ ਸੋਚਣਾ ਚਾਹੀਦਾ ਹੈ।
ਤੇ ਸਾਨੂੰ ਆਸ ਹੈ ਕਿ ਇਸ ਵਿਵਾਦ ਤੋਂ ਬਾਅਦ ਸਾਰੇ ਕੰਟੈਂਟ ਕ੍ਰੀਏਟਰਸ ਸਿੱਖ ਧਰਮ ਦੀਆਂ ਮਰਿਆਦਾਵਾਂ ਅਤੇ ਸੰਵੇਦਨਸ਼ੀਲਤਾ ਦਾ ਸਤਿਕਾਰ ਕਰਨਗੇ, ਖਿਆਲ ਰੱਖਣਗੇ। ਸਿੱਖ ਸੰਗਤ ਨੂੰ ਵੀ ਚਾਹੀਦਾ ਹੈ ਕਿ ਉਹ ਇਕਜੁੱਟ ਹੋ ਕੇ ਅਜਿਹੇ ਮੁੱਦਿਆਂ ਤੇ ਆਪਣੀ ਆਵਾਜ਼ ਬੁਲੰਦ ਕਰਨ। ਅੰਤ 'ਚ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਸ਼ਬਦਾਂ ਨੂੰ ਦੁਹਰਾਉਂਦੇ ਹਾਂ, ਬੰਦੇ ਦਾ ਪੁੱਤ ਬਣ ਕੇ ਸਿੱਖ ਕੌਮ ਦੇ ਨਾਲ ਸਤਿਕਾਰ ਨਾਲ ਪੇਸ਼ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।